ਇੱਕ ਬਹੁਤ ਹੀ ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। SGPC ਦੇ ਮੁੱਖ ਖਜ਼ਾਨਚੀ ਤਰਸੇਮ ਸਿੰਘ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਹੇ ਸੀ। ਕਾਰਨ ਜਿਹੜੇ ਸੀ, ਕੀ ਪਰੇਸ਼ਾਨੀ ਦੇ ਕਾਰਨ ਸੀ, ਉਹਨਾਂ ਦਾ ਫਿਲਹਾਲ ਤੱਕ ਪਤਾ ਨਹੀਂ ਚੱਲ ਸਕਿਆ। ਜਿਸ ਨਹਿਰ ਵਿੱਚ ਛਾਲ ਮਾਰੀ ਹੈ, ਉਸ ਨਹਿਰ ਦੇ ਵਿੱਚ ਲਗਾਤਾਰ ਗੋਤਾਖੋਰਾਂ ਦੇ ਵੱਲੋਂ ਉਹਨਾਂ ਦੀ ਭਾਲ ਜਾਰੀ ਹੈ, ਪਰ ਉਹਨਾਂ ਦੀ ਜਿਹੜੀ ਲਾਸ਼ ਹੈ ਫਿਲਹਾਲ ਬਰਾਮਦ ਨਹੀਂ ਹੋਈ ਹੈ। ਕਹਿ ਲਈਏ ਕਿ ਪੰਥਕ ਗਲਿਆਰਿਆਂ ਦੇ ਵਿੱਚ ਬਹੁਤ ਵੱਡੀ ਸੋਗ ਦੀ ਖਬਰ ਹੈ, ਕਿਉਂਕਿ ਇੱਕ ਮੁੱਖ SGPC ਦੇ ਖਜ਼ਾਨਚੀ ਦੇ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦੇ ਦੇਣਾ ਵੱਡਾ ਹੀ ਕਦਮ ਜਾਪਦਾ, ਕਿਉਂਕਿ SGPC ਜਿਹੜੀ ਹੈ ਉਹ ਸਿਰਮੌਰ ਸੰਸਥਾ ਹੈ ਸਿੱਖ ਪੰਥ ਦੀ ਕਹਿ ਲਈਏ, ਤਾਂ ਉਸ ਦੇ ਵਿੱਚ ਅਜਿਹੇ ਦਾ ਕਾਰਨ ਆ ਜਾਣਾ, ਮਾਨਸਿਕ ਸੰਤੁਲਨ ਵਿਗੜ ਜਾਣਾ ਜਾਂ ਮਾਨਸਿਕ ਪਰੇਸ਼ਾਨੀ ਦਾ ਹੋ ਜਾਣਾ ਵੱਡੀ ਗੱਲ ਜਾਪਦੀ ਹੈ, ਕਿਉਂਕਿ ਹਰ ਸਮੇਂ ਜਦੋਂ ਪਾਠ ਪੂਜਾ ਸਿਮਰਨ ਦੇ ਵਿੱਚ ਅਸੀਂ ਰਹਿੰਦੇ ਹਾਂ ਤਾਂ ਸਾਡੀ ਮਾਨਸਿਕ ਪਰੇਸ਼ਾਨੀਆਂ ਕੱਟੀਆਂ ਜਾਂਦੀਆਂ ਨੇ, ਪਰ ਇਹ ਵੱਡੀ ਘਟਨਾ ਸਾਹਮਣੇ ਆਈ ਹੈ। ਸਾਡੇ ਨਾਲ ਫੋਨ ਲਾਈਨ ਤੇ ਨਰਿੰਦਰ ਸਿੰਘ ਕਲੇਰ ਸਾਡੇ ਸਾਥੀ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਵਿਚਾਰ ਹੈ ਇਸ ਸਾਰੀ ਘਟਨਾ ਨੂੰ ਲੈ ਕੇ। ਕਲੇਰ ਸਾਹਿਬ, ਸਵਾਗਤ ਹੈ। ਤਰਸੇਮ ਸਿੰਘ ਮੁੱਖ ਖਜ਼ਾਨਚੀ SGPC, ਉਹਨਾਂ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਪਈ ਹੈ ਕਿ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਦੀ ਹੁਣ ਤੱਕ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਦਾ ਮੋਟਰਸਾਈਕਲ ਜਿਹੜਾ ਆ ਉਹ ਸੁਲਤਾਨਵਿੰਡ ਨਹਿਰ ਹੁੰਦੀ ਹੈ ਉਹਦੇ ਕੋਲ ਬਰਾਮਦ ਹੋਇਆ ਹੈ, ਜਿਸ ਤੋਂ ਬਾਅਦ ਇਹ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਪਰ ਹਾਲੇ ਤੱਕ ਜੋ ਖਬਰਾਂ ਸਾਹਮਣੇ ਆਉਂਦੀਆਂ ਪਈਆਂ ਨੇ, ਇਹ ਖੁਦਕੁਸ਼ੀ ਹੈ ਜਾਂ ਇਸ ਦੇ ਪਿੱਛੇ ਕੋਈ ਕਾਰਨ ਹੈ, ਇਹ ਬੜਾ ਇੱਕ ਸਸਪੈਂਸ ਵਾਲਾ ਕਾਰਨ ਸਾਹਮਣੇ ਆਉਂਦਾ ਪਿਆ ਆ। ਇੰਨਾ ਹੀ ਨਹੀਂ, ਸਭ ਤੋਂ ਇੱਥੇ ਬੜੀ ਸੋਚਣ ਵਾਲੀ ਖਬਰ ਇਹ ਵੀ ਹੈ ਕਿ ਇੱਕ ਪਾਸੇ SGPC ਦੇ ਮੁੱਖ ਖਜ਼ਾਨਚੀ ਦਾ ਮੋਟਰਸਾਈਕਲ ਜਿਹੜਾ ਆ ਉਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਤਰਨਤਾਰਨ ਰੋਡ ਅੰਮ੍ਰਿਤਸਰ ਸਾਹਿਬ ਸਾਈਡ ਤੇ ਉਧਰ ਸੁਲਤਾਨਵਿੰਡ ਨਹਿਰ ਤੇ ਨਜ਼ਦੀਕ ਮੋਟਰਸਾਈਕਲ ਤੜਕੇ ਤੜਕੇ ਪਿਆ ਹੁੰਦਾ ਏ, ਜਿਸ ਤੋਂ ਬਾਅਦ ਇਸ ਦੀ ਸੂਚਨਾ ਜਿਹੜੀ ਹੈ ਉਹ SGPC ਦੇ ਮੈਂਬਰਾਂ ਨੂੰ ਦਿੱਤੀ ਜਾਂਦੀ ਹੈ। ਤਾਂ ਅਜਿਹੇ ਦੇ ਵਿੱਚ ਜੋ SGPC ਦੇ ਮੈਂਬਰਾਂ ਦਾ ਇੱਕ ਸ਼ਿਕਾਇਤ ਗੁੱਸਾ ਇਹ ਹੈ ਕਿ ਜਦੋਂ ਮੁੱਖ ਮੈਂਬਰ SGPC ਦੇ ਪਹੁੰਚਦੇ ਆ ਤਾਂ ਨਜ਼ਦੀਕੀ ਥਾਣੇ ਦੇ ਵਿੱਚ ਜਾਂਦੇ ਆ, ਤਾਂ ਇਲਜ਼ਾਮ ਇਹ ਲੱਗਦੇ ਪਏ ਆ ਕਿ ਮੌਕੇ ਤੇ ਥਾਣੇ ਦੇ ਅੰਦਰ ਜਿਹੜੇ ਮੁੱਖ ਕਰਮੀ ਹੁੰਦੇ ਆ ਉਹਨਾਂ ਦੇ ਵੱਲੋਂ ਫੁਰਤੀ ਦੇ ਨਾਲ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਈਵਨ ਕਿ ਹੁਣ ਉੱਥੇ ਇੱਕ ਪ੍ਰੋਟੈਸਟ ਵੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਅਸੀਂ ਵਾਰ-ਵਾਰ ਬੇਨਤੀਆਂ ਕਰਦੇ ਰਹੇ ਪਰ ਸਾਡੀ ਨਹੀਂ ਸੁਣੀ ਗਈ। ਪਰ ਦੂਸਰੇ ਪਾਸੇ SGPC ਦੇ ਮੁੱਖ ਖਜ਼ਾਨਚੀ ਦਾ ਇਸ ਤਰ੍ਹਾਂ ਗਾਇਬ ਹੋਣਾ, ਕੀ ਉਹਨਾਂ ਨੇ ਨਹਿਰ ਦੇ ਵਿੱਚ ਛਾਲ ਮਾਰੀ ਹੈ ਜਾਂ ਇਸ ਦੇ ਪਿੱਛੇ ਕੀ ਕਾਰਨ ਹੈ? ਫਿਲਹਾਲ ਇਹ ਤਾਂ ਇੱਕ ਮਤਲਬ ਤਫਤੀਸ਼ ਦਾ ਤਫਤੀਸ਼ ਵਾਲੀ ਗੱਲ ਹੈ। ਪਰ ਦੂਸਰੇ ਪਾਸੇ ਖਬਰ ਇਹ ਵੀ ਸਾਹਮਣੇ ਆਉਂਦੀ ਪਈ ਹੈ ਕਿ ਉਹ ਨਹਿਰ ਦਾ ਪਾਣੀ ਬੰਦ ਕਰਵਾ ਦਿੱਤਾ ਗਿਆ ਆ ਤੇ ਹੁਣ ਗੋਤਾਖੋਰਾਂ ਦੇ ਵੱਲੋਂ ਜਾਂ ਫਿਰ ਜਿਸ ਤਰ੍ਹਾਂ ਅੱਗੇ ਕਿਹੜਾ ਪੁਲ ਪੈਂਦਾ ਆ ਉੱਥੇ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ।
ਜੀ। ਹੂੰ।
ਤੇ ਸਭ ਤੋਂ ਖਾਸ ਗੱਲ ਕੀ ਹੈ, ਇਹਨਾਂ ਦੇ ਪਿਛੋਕੜ ਤੇ ਜੇਕਰ ਅਸੀਂ SGPC ਦੇ ਸੀਨੀਅਰ ਮੈਂਬਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਾਲੇ ਮੈਂ ਨਾਂ ਇਸ ਕਰਕੇ ਨਹੀਂ ਲੈਣਾ, ਕਈ ਵਾਰ ਬੰਦੇ ਨੂੰ ਨਹੀਂ ਖਬਰ ਦਾ ਪਤਾ ਹੁੰਦਾ, ਪਰ ਅਸੀਂ ਗੱਲ ਇਹ ਵੀ ਗੱਲ ਕਰਾਂਗੇ ਕਿ ਜਦੋਂ ਮੈਂਬਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤਰਸੇਮ ਸਿੰਘ ਜਿਹੜੇ ਖਜ਼ਾਨਚੀ ਤੁਸੀਂ ਗੱਲ ਕਰਦੇ ਪਏ ਹੋ ਕੌਣ ਆ, ਇਸ ਕਰਕੇ ਮੈਂ ਨਾਮ ਅੱਜ ਜਨਤਕ ਨਹੀਂ ਕਰਦਾ ਪਿਆ ਕਿ ਕਈ ਵਾਰ ਬੰਦਾ ਸੁੱਤਾ ਪਿਆ ਹੁੰਦਾ, ਉਹ ਜਿਹੀ ਗੱਲ ਨਹੀਂ ਕਰ ਸਕਦਾ ਤੇ ਮੰਨ ਕੇ ਚੱਲ ਸਕਦੇ ਹਾਂ।
ਜੀ। ਹੂੰ। ਹੂੰ। ਹੂੰ।
ਪਰ ਬੜੀ ਇੱਕ ਹੈਰਾਨਗੀ ਦੀ ਗੱਲ ਵੀ ਹੈ ਕਿ ਤੁਸੀਂ ਤੁਹਾਨੂੰ ਤੁਹਾਡੇ ਮੁੱਖ ਖਜ਼ਾਨਚੀ ਦਾ ਨਾਮ ਇੱਕਦਮ ਰੀਕਾਲ ਵੀ ਨਹੀਂ ਹੋਇਆ, ਪਰ ਦੂਸਰੇ ਪਾਸੇ ਇਹ ਕਾਰਨ ਕੀ ਬਣਦੇ ਪਏ, ਬਹੁਤ ਵੱਡਾ ਸਵਾਲ ਪੈਦਾ ਹੋ ਗਿਆ।
ਹੂੰ। ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਖਬਰ ਸਾਹਮਣੇ ਇਹੀ ਆਈ ਹੈ ਕਿ ਫਿਲਹਾਲ ਦੀ ਘੜੀ ਜਿਹੜਾ ਪੁਲਿਸ ਨੂੰ ਹਲੇ ਲਾਸ਼ ਨਹੀਂ ਮਿਲੀ ਹੈ ਤੇ ਜਿਹੜੇ SGPC ਦੇ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਕਈ ਦਿਨਾਂ ਦੇ ਜਿਹੜੇ ਨਾਮ ਵੀ ਨਹੀਂ ਪਤਾ, ਕਿਉਂਕਿ ਕਿਉਂਕਿ ਮੁੱਖ ਖਜ਼ਾਨਚੀ ਸੀ ਤਾਂ ਕਰਕੇ ਨਾਮ ਤਾਂ ਪਤਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਖਜ਼ਾਨਚੀ ਕਈ ਤਰ੍ਹਾਂ ਦੇ SGPC ਦੇ ਅੰਦਰ ਜਾਂ ਕਹਿ ਲਈਏ ਕਿ ਸ਼੍ਰੋਮਣੀ ਕਮੇਟੀ ਦੇ ਅੰਦਰ ਹੁੰਦੇ ਨੇ, ਪਰ ਇਸ ਤਰ੍ਹਾਂ ਦੇ ਮੁੱਖ ਖਜ਼ਾਨਚੀ ਦਾ ਇਸ ਤਰ੍ਹਾਂ ਦੀ ਗੱਲ ਸਾਹਮਣੇ ਆ ਜਾਣਾ ਤਾਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ। ਤੇ।